ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜੋ ਰੈਸਪੀ ਬਣਾ ਰਹੀ ਹਾਂ, ਬਹੁਤ ਹੀ ਹੈਲਦੀ ਤੇ ਹਾਜ਼ਮੇ ਵਾਲੀ ਹੈ। ਤੇ ਤੁਸੀਂ ਕਈ ਵਾਰੀ ਮੂਲੀਆਂ ਦੇ ਪਰੌਂਠੇ ਵੀ ਖਾਧੇ ਹੋਣਗੇ, ਮੂਲੀਆਂ ਦਾ ਅਚਾਰ ਵੀ ਖਾਧਾ ਹੋਏਗਾ ਔਰ ਮੂਲੀਆਂ ਦੀ ਸਬਜ਼ੀ ਵੀ ਖਾਧੀ ਹੋਏਗੀ, ਪਰ ਅੱਜ ਮੈਂ ਜੋ ਰੈਸਪੀ ਬਣਾ ਰਹੀ ਹਾਂ, ਉਹ ਤੁਸੀਂ ਸ਼ਾਇਦ ਹੀ ਕਦੀ ਬਣਾਈ ਹੋਵੇ। ਅੱਜ ਮੈਂ ਬਣਾ ਰਹੀ ਹਾਂ ਮੂਲੀਆਂ ਦੀ ਚਟਨੀ ਔਰ ਉਸ ਦੇ ਨਾਲ ਮੈਂ ਮੂਲੀਆਂ ਦੇ ਪੱਤੇ ਵੀ ਕੱਟੇ ਨੇ, ਦੇਖੋ ਬਰੀਕ ਬਰੀਕ ਕੱਟ ਲਏ ਨੇ। ਇੱਧਰ ਮੈਂ ਧਨੀਆ ਲਿਆ ਔਰ ਚਾਰ ਮੈਂ ਲਈਆਂ ਨੇ ਮਿਰਚਾਂ। ਅਗਰ ਤੁਸੀਂ ਜ਼ਿਆਦਾ ਸਪਾਈਸੀ ਬਣਾਉਣੀ ਹੈ ਤੇ ਜ਼ਿਆਦਾ ਵੀ ਤੁਸੀਂ ਮਿਰਚਾਂ ਲੈ ਸਕਦੇ ਹੋ। ਦੋ ਮੈਂ ਜਵੈਣ ਦੇ ਪੱਤੇ ਲਏ ਨੇ, ਠੀਕ ਹੈ ਜੀ। ਇਸ ਤੋਂ ਇਲਾਵਾ ਸਾਨੂੰ ਨਿੰਬੂ ਚਾਹੀਦੇ ਨੇ, ਪਰ ਮੈਂ ਦੋ ਢਾਈ ਨਿੰਬੂ ਪਾਵਾਂਗੀ, ਹੋਰ ਵੀ ਨਿੰਬੂ ਪਾ ਸਕਦੇ ਹੋ ਤੁਸੀਂ ਜ਼ਿਆਦਾ ਸਪਾਈਸੀ ਬਣਾਉਣ ਵਾਸਤੇ, ਖੱਟਾ ਕਰਨ ਵਾਸਤੇ। ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ ਕਿ ਜਿਹੜੇ ਮੂਲੀਆਂ ਦੇ ਪੱਤੇ ਨੇ ਤੇ ਧਨੀਆ ਦੇ ਪੱਤੇ ਤੇ ਹਰੀ ਮਿਰਚ, ਅਸੀਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਾਂਗੇ। ਅਜੇ ਅਸੀਂ ਮੂਲੀ ਨੂੰ ਕੁਝ ਵੀ ਨਹੀਂ ਕਰਨਾ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਗਲੀ ਰੈਸਪੀ ਅਸੀਂ ਕਿਵੇਂ ਕਰਨੀ ਹੈ, ਠੀਕ ਹੈ ਜੀ। ਹਾਂਜੀ, ਮਿਕਸੀ ਜਾਰ ਵਿੱਚ ਅਸੀਂ ਮੂਲੀਆਂ ਦੇ ਪੱਤੇ ਤੇ ਹਰੀਆਂ ਮਿਰਚਾਂ ਚਾਰ ਪਾ ਦਿੱਤੀਆਂ ਨੇ ਤੇ ਬਾਕੀ ਦੀਆਂ ਦੋ ਮਿਰਚਾਂ ਜੇ ਅਸੀਂ ਹੋਰ ਪਾਵਾਂਗੇ, ਉਹ ਮੈਂ ਤੁਹਾਨੂੰ ਬਾਅਦ ਚ ਦੱਸਣੀ ਆ। ਉਸ ਤੋਂ ਬਾਅਦ ਅਸੀਂ ਸੁੱਕਾ ਸੋਰੀ ਹਰਾ ਧਨੀਆ ਵੀ ਪਾ ਦਿੱਤਾ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਬਾਕੀ ਅਸੀਂ ਚੀਜ਼ਾਂ ਸਾਰਾ ਚੋਪਰ ਵਿੱਚ ਹੀ ਬਣਾਉਣੀਆਂ ਨੇ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਇਹ ਫਿਰ ਮੂੰਹ ਵਿੱਚ ਆਉਂਦੇ ਨੇ ਪੱਤੇ, ਤੇ ਇਹਨੂੰ ਅਸੀਂ ਬਿਲਕੁਲ ਗ੍ਰਾਈਂਡ ਕਰਨਾ। ਹੁਣ ਇਹਦੇ ਵਿੱਚ ਕੀ ਕਰਾਂਗੇ ਕਿ ਇੱਕ ਦੋ ਨਿੰਬੂ ਨਿਚੋੜਾਂਗੇ ਔਰ ਦੋ ਕੁ ਚਮਚ ਅਸੀਂ ਦਹੀਂ ਦੇ ਪਾਵਾਂਗੇ, ਕਿਉਂਕਿ ਸੁੱਕੇ ਪੱਤੇ ਤੁਹਾਨੂੰ ਪਤਾ ਹੈ ਕਿ ਗ੍ਰਾਈਂਡ ਨਹੀਂ ਹੋਣੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਦੋ ਚਮਚ ਦਹੀਂ ਤੇ ਦੋ ਹੀ ਅਸੀਂ ਨਿੰਬੂ ਨਿਚੋੜ ਦੇਵਾਂਗੇ। ਹਾਂਜੀ, ਪਹਿਲੇ ਅਸੀਂ ਨਿੰਬੂ ਨਿਚੋੜਾਂਗੇ ਤਾਂ ਕਿ ਇਹਦੇ ਵਿੱਚ ਹੀ ਖੱਟਾ ਮਿਕਸ ਹੋ ਜੇ ਔਰ ਇਹ ਜਿਹੜੇ ਪੱਤੇ ਨੇ ਥੋੜੇ ਇਹ ਵੀ ਗਿੱਲੇ ਹੋ ਜਾਣ, ਠੀਕ ਹੈ ਜੀ। ਇਸ ਤਰ੍ਹਾਂ ਹੀ ਅਸੀਂ ਦੋ ਨਿੰਬੂ ਨਿਚੋੜ ਦਾਂਗੇ ਵਿੱਚ। ਦੋ ਅਸੀਂ ਚਮਚ ਦਹੀਂ ਦੇ ਵੀ ਪਾਵਾਂਗੇ। ਹਾਂਜੀ, ਦੋ ਚਮਚ ਅਸੀਂ ਦਹੀਂ ਵੀ ਪਾ ਦਿੱਤਾ ਔਰ ਦੋ ਨਿੰਬੂ ਨਿਚੋੜਤੇ ਨੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਕਰ ਲਾਂਗੇ ਅੱਛੀ ਤਰ੍ਹਾਂ ਗ੍ਰਾਈਂਡ। ਬਹੁਤ ਹੀ ਵਧੀਆ ਤੇ ਹੈਲਦੀ ਚਟਨੀ ਬਣੇਗੀ। ਅਸੀਂ ਇਹਨੂੰ ਗ੍ਰਾਈਂਡ ਕਰਾਂਗੇ ਮਿਕਸੀ ਵਿੱਚ। ਹਾਂਜੀ, ਮੈਂ ਪਾਣੀ ਇਹਦੇ ਵਿੱਚ ਇਸ ਵਾਸਤੇ ਨਹੀਂ ਪਾਇਆ ਕਿ ਤੁਸੀਂ ਹਫਤਾ ਦਸ ਦਿਨ ਯੂਜ਼ ਕਰ ਸਕਦੇ ਹੋ। ਅਗਰ ਅਸੀਂ ਪਾਣੀ ਪਾ ਦਾਂਗੇ ਤਾਂ ਛੇਤੀ ਖਰਾਬ ਹੋਣ ਦਾ ਇਹਦਾ ਚਾਂਸ ਹੁੰਦਾ। ਇਸ ਵਾਸਤੇ ਅਸੀਂ ਬਿਲਕੁਲ ਪਾਣੀ ਨਹੀਂ ਪਾਇਆ, ਦਹੀਂ ਪਾਇਆ ਤੇ ਨਿੰਬੂ ਪਾ ਕੇ ਇਹਦੀ ਖਟਾਸ ਨੂੰ ਪੂਰਾ ਕਰ ਲਿਆ, ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਦਰਦਰੀ ਪੇਸਟ ਬਣ ਗਈ ਹੈ। ਅਸੀਂ ਬਿਲਕੁਲ ਪਾਣੀ ਨਹੀਂ ਬਣਾਉਣਾ ਇਹਨੂੰ, ਇਸ ਤਰ੍ਹਾਂ ਹੀ ਹਲਕੀ ਹਲਕੀ ਦਰਦਰੀ ਰਹਿਣ ਦੇਣੀ ਹੈ। ਇਹ ਦੇਖੋ ਜੀ, ਇਸ ਤਰ੍ਹਾਂ, ਠੀਕ ਹੈ ਜੀ, ਕਿਉਂਕਿ ਚੋਪਰ ਵਿੱਚ ਇਸ ਤਰ੍ਹਾਂ ਨਹੀਂ ਸੀ ਹੋਣੀ, ਸਾਡਾ ਬਾਕੀ ਦਾ ਕੰਮ ਸਾਰਾ ਚੋਪਰ ਵਿੱਚ ਹੈ। ਹੁਣ ਅਸੀਂ ਇਹਨੂੰ ਇੱਕ ਕਟੋਰੀ ਵਿੱਚ ਕੱਢ ਲਵਾਂਗੇ। ਹਾਂਜੀ, ਧਨੀਆ ਤੇ ਮੂਲੀਆਂ ਦੀ ਅਸੀਂ ਪੇਸਟ ਬਣਾ ਲਈ ਹੈ, ਹਰੀਆਂ ਮਿਰਚਾਂ ਵੀ ਵਿੱਚ ਹੀ ਗ੍ਰਾਈਂਡ ਕਰਤੀਆਂ। ਹੁਣ ਕੀ ਅਸੀਂ ਕਰਨਾ ਹੈ, ਜਿਹੜੀਆਂ ਮੂਲੀਆਂ ਨੇ ਅਸੀਂ ਇਹਨੂੰ ਚੋਪ ਕਰਾਂਗੇ। ਅਸੀਂ ਇਹਨੂੰ ਮਿਕਸੀ 'ਚ ਨਹੀਂ ਕਰਨਾ, ਕਿਉਂਕਿ ਤੁਹਾਨੂੰ ਪਤਾ ਹੈ ਮਿਕਸੀ ਵਿੱਚ ਬਿਲਕੁਲ ਪਾਣੀ ਬਣ ਜਾਏਗਾ, ਪਰ ਅਸੀਂ ਚਟਨੀ ਬਣਾਉਣੀ ਹੈ ਥੋੜ੍ਹੀ ਦਰਦਰੀ, ਔਰ ਮੂਲੀਆਂ ਦੀ ਚਟਨੀ ਜਿਹੜੀ ਦਰਦਰੀ ਅੱਛੀ ਲੱਗਦੀ ਹੈ, ਬਿਲਕੁਲ ਗ੍ਰਾਈਂਡ ਨਹੀਂ ਅੱਛੀ ਲੱਗਦੀ, ਠੀਕ ਹੈ ਜੀ। ਹੁਣ ਅਸੀਂ ਮੂਲੀਆਂ ਨੂੰ ਵੀ ਚੋਪ ਕਰ ਲਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੂਲੀਆਂ ਨੂੰ ਅਸੀਂ ਇਸ ਤਰ੍ਹਾਂ ਚੋਪ ਕਰ ਲਿਆ, ਠੀਕ ਹੈ ਜੀ। ਇੰਨੇ ਕੁ ਬਰੀਕ ਹੋਣੇ ਚਾਹੀਦੇ ਨੇ, ਜਿੰਨੇ ਕੁ ਸਾਨੂੰ ਚਾਹੀਦੇ ਸੀ ਅਸੀਂ ਉਨਾ ਕੁ ਚੋਪ ਕਰ ਲਿਆ। ਜ਼ਿਆਦਾ ਇਹਨੂੰ ਬਰੀਕ ਨਹੀਂ ਕਰਨਾ, ਕਿਉਂਕਿ ਮੂਲੀ ਦੀ ਅਸੀਂ ਚਟਨੀ ਬਣਾ ਰਹੇ ਹਾਂ। ਅਗਰ ਅਸੀਂ ਮੂਲੀ ਨੂੰ ਗ੍ਰਾਈਂਡ ਕਰ ਦਿੱਤਾ ਤੇ ਬਿਲਕੁਲ ਪਾਣੀ ਬਣ ਜਾਏਗਾ। ਹੁਣ ਅਸੀਂ ਇੱਕ ਪਿਆਜ਼ ਲਿਆ, ਉਹਨੂੰ ਵੀ ਅਸੀਂ ਇਸ ਤਰ੍ਹਾਂ ਦਰਦਰਾ ਚੋਪ ਕਰ ਲਵਾਂਗੇ, ਠੀਕ ਹੈ ਜੀ। ਇੱਕ ਪਿਆਜ਼ ਨੂੰ ਅਸੀਂ ਕਰਨਾ, ਸਿਰਫ ਇੱਕ ਪਿਆਜ਼ ਪਾਣਾ। ਹਾਂਜੀ, ਅਸੀਂ ਜਿਹੜੇ ਪਿਆਜ਼ ਸੀ ਉਹ ਵੀ ਵਿੱਚ ਪਾਤੇ ਨੇ ਮੂਲੀਆਂ ਦੇ ਵਿੱਚ। ਤੁਸੀਂ ਸੋਚੋਗੇ ਕਿ ਚਟਨੀ ਵਿੱਚ ਤੇ ਪਿਆਜ਼ ਵਾਧੂ ਪਾ ਸਕਦੇ ਹਾਂ, ਪਰ ਅਸੀਂ ਅੱਜ ਬਣਾ ਰਹੇ ਹਾਂ ਮੂਲੀਆਂ ਦੀ ਚਟਨੀ, ਸਾਡੇ ਮੂਲੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ ਨੇ। ਇਹ ਸਾਰੀਆਂ ਥੱਲੇ ਮੂਲੀ ਹੈ, ਔਰ ਅਸੀਂ ਪਿਆਜ਼ ਸਿਰਫ ਇੱਕ ਲਿਆ ਛੋਟਾ ਜਿਹਾ, ਜ਼ਿਆਦਾ ਨਹੀਂ ਲੈਣਾ। ਹੁਣ ਅਸੀਂ ਲਸਣ ਤੇ ਟਮਾਟਰ ਸਾਡਾ ਰਹਿ ਗਿਆ, ਉਹ ਅਸੀਂ ਹੁਣ ਉਹਦਾ ਰੈਸਪੀ ਸਟਾਰਟ ਕਰਾਂਗੇ, ਠੀਕ ਹੈ ਜੀ। ਹਾਂਜੀ, ਅਸੀਂ ਹੁਣ ਇੱਕ ਕੜਾਹੀ ਲਵਾਂਗੇ, ਉਹਦੇ 'ਚ ਥੋੜ੍ਹਾ ਜਿਹਾ ਮੈਂ ਤੇਲ ਪਾ ਲਿਆ, ਦੋ ਤਿੰਨ ਚਮਚ, ਜ਼ਿਆਦਾ ਨਹੀਂ ਪਾਉਣਾ ਤੇਲ, ਜਿਹੜਾ ਬਚ ਜਾਏਗਾ ਵਿੱਚ ਉਹਦੇ ਵਿੱਚ ਹੀ ਰਹਿਣ ਦੇਣਾ। ਤੇ ਅਸੀਂ ਕੀ ਕਰਨਾ ਕਿ ਟਮਾਟਰਾਂ ਨੂੰ, ਮੈਂ ਤਿੰਨ ਟਮਾਟਰ ਲਏ ਨੇ ਔਰ ਅਸੀਂ ਇਹਨਾਂ ਨੂੰ ਹਾਫ ਹਾਫ ਕਰ ਲਿਆ। ਹੁਣ ਸਾਰੇ ਟਮਾਟਰਾਂ ਨੂੰ ਅਸੀਂ ਕੜਾਹੀ ਦੇ ਵਿੱਚ ਪਾ ਕੇ ਫਰਾਈ ਕਰਾਂਗੇ, ਠੀਕ ਹੈ ਜੀ। ਇਹ ਚਟਨੀ ਇੰਨੀ ਕੁ ਟੇਸਟੀ ਬਣੇਗੀ ਨਾ, ਔਰ ਤੁਹਾਡਾ ਹਫਤਾ ਦਸ ਦਿਨ। ਦੋ ਅਸੀਂ ਹਰੀ ਮਿਰਚ ਫਰਾਈ ਕਰਾਂਗੇ ਵਿੱਚ ਹੀ, ਔਰ ਲਸਣ ਦੀ ਇੱਕ ਗੁੱਟੀ ਮੈਂ ਪੂਰੀ ਪਾਈ ਹੈ, ਉਹਨੂੰ ਫਰਾਈ ਕਰਾਂਗੇ। ਲਸਣ ਜਿਹੜਾ ਭੁੱਜ ਕੇ ਸਵਾਦ ਬਣਦਾ, ਇੰਨਾ ਟੇਸਟੀ ਬਣ ਜਾਂਦੀ ਹੈ ਨਾ ਇਹਦੀ ਰੈਸਪੀ, ਬਹੁਤ ਹੀ ਵਧੀਆ ਬਣਦੀ ਹੈ। ਹੁਣ ਅਸੀਂ ਇਹਨੂੰ ਦੋ ਕੁ ਮਿੰਟ ਵਾਸਤੇ ਉੱਤੋਂ ਢੱਕ ਦੇਵਾਂਗੇ। ਦੋ ਕੁ ਮਿੰਟ ਅਸੀਂ ਇਹਨੂੰ ਭੁੱਜਣ ਦੇਵਾਂਗੇ ਤੇ ਜਦੋਂ ਇਹ ਲਾਲ ਹੋ ਜਾਣਗੇ, ਛਿਲਕਾ ਆਪਣੇ ਆਪ ਦੇਖਣਾ ਤੁਸੀਂ ਟਮਾਟਰਾਂ ਤੋਂ ਉਤਰ ਜਾਣਾ। ਟਮਾਟਰ ਨੂੰ ਤੁਸੀਂ ਉਲਟਣਾ ਪਲਟਣਾ ਵੀ ਇੱਕ ਵਾਰੀ, ਤੇ ਜਿਹੜੀ ਹਰੀ ਮਿਰਚ ਉਹ ਵੀ ਭੁੱਜ ਜਾਏਗੀ ਤੇ ਜਿਹੜਾ ਲਸਣ ਦਾ ਟੇਸਟ ਉਹ ਵੀ ਬਹੁਤ ਹੀ ਵਧੀਆ ਆਏਗਾ। ਥੋੜ੍ਹਾ ਅਸੀਂ ਇਹਨੂੰ ਸਾਈਡ ਤੇ ਕਰ ਦਈਏ, ਕਿਉਂਕਿ ਸਾਈਡਾਂ ਤੇ ਜ਼ਿਆਦਾ ਤੇਲ ਹੈ ਤੇ ਵਿਚਕਾਰ ਘੱਟ ਹੋ ਗਿਆ, ਠੀਕ ਹੈ ਜੀ। ਅਸੀਂ ਇਹਨੂੰ ਉੱਤੇ ਢੱਕ ਦੇਵਾਂਗੇ ਦੋ ਕੁ ਮਿੰਟ ਵਾਸਤੇ।
ਹਾਂਜੀ, ਅਸੀਂ ਹੁਣ ਢੱਕਣ ਲਗ ਉਤਾਰ ਕੇ ਥੋੜ੍ਹਾ ਜਿਹਾ ਚੈੱਕ ਕਰਾਂਗੇ ਕਿਸ ਤਰ੍ਹਾਂ ਦਾ ਬਣ ਗਈ ਹੈ। ਇਹ ਦੇਖੋ ਜੀ, ਸਾਡੇ ਜਿਹੜੇ ਲਸਣ ਹੈ ਉਹ ਬਿਲਕੁਲ ਹੀ ਸੌਫਟ ਹੋ ਗਿਆ ਔਰ ਲਾਲ ਵੀ ਹੋ ਗਿਆ, ਹਰੀ ਮਿਰਚ ਵੀ ਪੱਕ ਗਈ ਔਰ ਜਿਹੜੇ ਟਮਾਟਰ ਨੇ ਉਹ ਵੀ ਬਹੁਤ ਵਧੀਆ ਹੋ ਗਏ ਨੇ। ਹੁਣ ਤੁਸੀਂ ਉਲਟਾ ਸਕਦੇ ਹੋ ਇਹਨੂੰ, ਕਿਉਂਕਿ ਅਸੀਂ ਇਹਦੀਆਂ ਛਿੱਲੜਾਂ ਉਤਾਰਨੀਆਂ ਨੇ ਤੇ ਜੇ ਇਹ ਕੱਚਾ ਰਹਿ ਗਿਆ ਫਿਰ ਛਿੱਲੜਾਂ ਨਹੀਂ ਉਤਰਨੀਆਂ। ਠੀਕ ਹੈ ਜੀ, ਬਹੁਤ ਹੀ ਵਧੀਆ ਪੱਕ ਗਏ ਨੇ ਸਾਡੇ ਟਮਾਟਰ ਵੀ ਔਰ ਹਰੀ ਮਿਰਚ ਵੀ ਦੇਖੋ ਕਿੰਨੀ ਵਧੀਆ ਹੋ ਗਈ। ਹੁਣ ਇਹਨੂੰ ਥੋੜ੍ਹਾ ਜਿਹਾ ਸਿਮ ਤੇ ਕਰ ਦਾਂਗੇ ਦੋ ਕੁ ਮਿੰਟ ਵਾਸਤੇ, ਫਿਰ ਅਸੀਂ ਇਹਨੂੰ ਬੰਦ ਕਰਾਂਗੇ ਤਾਂ ਕਿ ਟਮਾਟਰ ਜਿਹੜੇ ਨੇ ਅੱਛੀ ਤਰ੍ਹਾਂ ਗਲ ਜਾਣ। ਇਸ ਤੋਂ ਬਾਅਦ ਅਸੀਂ ਇਹਨੂੰ ਚੋਪਰ ਵੀ ਦੇ ਵਿੱਚ ਪਾ ਕੇ ਸਾਰੇ ਸਮਾਨ ਨੂੰ ਚੋਪ ਕਰਾਂਗੇ। ਬਾਕੀ ਸਾਡਾ ਮਟੀਰੀਅਲ ਤਿਆਰ ਹੈ, ਹੁਣ ਅਸੀਂ ਬਣਾਵਾਂਗੇ ਚਟਨੀ। ਠੀਕ ਹੈ ਜੀ, ਪਹਿਲੇ ਸਾਰਾ ਮਟੀਰੀਅਲ ਤਿਆਰ ਕਰਨਾ ਪੈਂਦਾ, ਉਸ ਤੋਂ ਬਾਅਦ ਨਾਲ ਹੀ ਅਸੀਂ ਚਟਨੀ ਬਣਾਉਣੀ ਸ਼ੁਰੂ ਕਰ ਦਾਂਗੇ। ਹਾਂਜੀ, ਹੁਣ ਅਸੀਂ ਗੈਸ ਬੰਦ ਕਰ ਦੇਵਾਂਗੇ। ਜਿਹੜਾ ਸਾਡੇ ਕੋਲ ਲਸਣ ਹੈ ਸਾਡਾ ਕਾਫੀ ਅੱਛੀ ਤਰ੍ਹਾਂ ਭੁੱਜ ਗਿਆ, ਅਸੀਂ ਉਹਨੂੰ ਕੱਢ ਲਵਾਂਗੇ। ਹਾਂਜੀ, ਅਸੀਂ ਕੜਾਹੀ ਵਿੱਚੋਂ ਸਮਾਨ ਕੱਢ ਲਿਆ, ਪਰ ਅਸੀਂ ਤੇਲ ਨਹੀਂ ਕੱਢਣਾ। ਠੀਕ ਹੈ ਜੀ, ਇਹ ਦੇਖੋ ਅਸੀਂ ਸਾਰਾ ਸਮਾਨ ਬਾਹਰ ਕੱਢ ਲਿਆ। ਹੁਣ ਅਸੀਂ ਟਮਾਟਰ ਦੀਆਂ ਛਿਲਕਾਂ ਉਤਾਰ ਕੇ, ਔਰ ਦੇਖੋ ਲਸਣ ਕਿੰਨਾ ਵਧੀਆ ਭੁੱਜ ਗਿਆ। ਇਹ ਭੁੱਜਿਆ ਹੋਇਆ ਲਸਣ ਇੰਨਾ ਟੇਸਟੀ ਲੱਗਦਾ ਨਾ ਚਟਨੀ ਦੇ ਵਿੱਚ, ਕਮਾਲ ਦਾ ਹੀ ਕੰਮ ਕਰਦਾ। ਔਰ ਹਰੀਆਂ ਮਿਰਚਾਂ ਵੀ ਦੇਖੋ ਮੈਂ ਭੁੰਨ ਲਈਆਂ ਨੇ ਅੱਛੀ ਤਰ੍ਹਾਂ ਤੇ ਬਹੁਤ ਹੀ ਟੇਸਟੀ ਬਣ ਜਾਣਾ। ਹੁਣ ਅਸੀਂ ਇਹਨੂੰ ਸਾਰਾ ਕੁਝ ਚੋਪਰ 'ਚ ਪਾ ਕੇ ਇਹਨੂੰ ਚੋਪ ਕਰ ਲਵਾਂਗੇ। ਠੀਕ ਹੈ ਜੀ। ਹਾਂਜੀ, ਮੈਂ ਟਮਾਟਰਾਂ ਦੀਆਂ ਦੇਖੋ ਛਿਲਕਾਂ ਉਤਾਰ ਦਿੱਤੀਆਂ ਨੇ ਔਰ ਮੈਂ ਟਮਾਟਰ, ਲਸਣ ਤੇ ਹਰੀ ਮਿਰਚ ਚੋਪਰ 'ਚ ਪਾ ਦਿੱਤੀ ਹੈ ਤੇ ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਠੀਕ ਹੈ ਜੀ, ਇਹੀ ਮਸਾਲੇ ਨੇ ਚਟਨੀ ਨੂੰ ਟੇਸਟੀ ਕਰਨਾ, ਜਿਹੜਾ ਅਸੀਂ ਹੁਣ ਮਸਾਲਾ ਬਣਾਉਣ ਲੱਗੇ ਹਾਂ। ਹਾਂਜੀ, ਸਭ ਤੋਂ ਪਹਿਲੇ ਅਸੀਂ ਮੂਲੀ ਦੇ ਪੱਤੇ ਤੇ ਧਨੀਆ ਜਿਹੜਾ ਗ੍ਰਾਈਂਡ ਕੀਤਾ ਸੀ, ਹਰੀ ਮਿਰਚ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਡੋਂਗੇ 'ਚ, ਜਿਹਦੇ 'ਚ ਸਾਡੀਆਂ ਮੂਲੀਆਂ ਪਈਆਂ ਹੋਈਆਂ ਨੇ। ਠੀਕ ਹੈ ਜੀ, ਸਾਰਾ ਅਸੀਂ ਸਮਾਨ ਹੁਣ ਡੋਂਗੇ 'ਚ ਇਕੱਠਾ ਕਰ ਦੇਣਾ ਤੇ ਹੁਣ ਜਿਹੜਾ ਅਸੀਂ ਟਮਾਟਰ ਤੇ ਲਸਣ ਦੀ ਪੇਸਟ ਬਣਾਈ ਹੈ ਉਹ ਵੀ ਅਸੀਂ ਵਿੱਚ ਪਾ ਦਾਂਗੇ। ਹੁਣ ਸਿਰਫ ਸਾਡਾ ਰਹਿ ਗਿਆ ਨਮਕ, ਮਿਰਚ, ਮਸਾਲੇ ਤੇ ਉਹ ਅਸੀਂ ਹੁਣ ਪਾਵਾਂਗੇ। ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਚਾਟ ਮਸਾਲਾ। ਹੁਣ ਮੈਂ ਪਾਵਾਂਗੀ ਸੌਂਫ, ਜੀਰਾ, ਜਵੈਣ ਤੇ ਮੈਂ ਇਹਨੂੰ ਭੁੰਨ ਕੇ ਇਹਦਾ ਮਸਾਲਾ ਰੱਖਿਆ ਹੋਇਆ ਸੀ, ਉਹ ਵੀ ਮੈਂ ਪਾ ਦਿੱਤਾ। ਹੁਣ ਪਾਵਾਂਗੇ ਹਿੰਗ ਥੋੜ੍ਹੀ ਜਿਹੀ। ਉਸ ਤੋਂ ਬਾਅਦ ਅਸੀਂ ਪਾਵਾਂਗੇ ਨਮਕ। ਨਮਕ ਤੁਸੀਂ ਟੇਸਟ ਦੇ ਮੁਤਾਬਿਕ ਪਾਉਣਾ, ਪਹਿਲੇ ਤੁਸੀਂ ਘੱਟ ਪਾ ਲਓ, ਬਾਅਦ ਵਿੱਚ ਫਿਰ ਹੋਰ ਵੀ ਪਾ ਸਕਦੇ ਹੋ, ਜ਼ਿਆਦਾ ਤੇਜ਼ ਨਾ ਹੋਵੇ ਨਮਕ, ਤੁਸੀਂ ਟੇਸਟ ਕਰਕੇ ਬਾਅਦ 'ਚ ਦੇਖ ਲੈਣਾ। ਹੁਣ ਅਸੀਂ ਪਾਵਾਂਗੇ ਸੁੱਕਾ ਧਨੀਆ ਥੋੜ੍ਹਾ ਜਿਹਾ। ਠੀਕ ਹੈ ਜੀ, ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਇੰਨੀ ਵਧੀਆ ਤੇ ਹੈਲਦੀ ਚਟਨੀ ਬਣਦੀ ਹੈ ਨਾ, ਤੁਸੀਂ ਇੱਕ ਵਾਰੀ ਬਣਾ ਕੇ ਦੇਖੋਗੇ। ਤੇ ਹੁਣ ਅਸੀਂ ਸਾਰਿਆਂ ਨੂੰ ਮਿਕਸ ਕਰ ਲੈਣਾ। ਮੈਂ ਤੁਹਾਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਦਿਖਾਉਂਦੀ ਹਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਚਟਨੀ ਕਿੰਨੀ ਵਧੀਆ ਬਣ ਗਈ ਹੈ ਔਰ ਇੰਨੀ ਕੁ ਟੇਸਟੀ ਹੁੰਦੀ ਹੈ ਨਾ, ਅਗਰ ਸਬਜ਼ੀ ਨਹੀਂ ਵੀ ਨਾ ਹੋਵੇ ਤੇ ਤੁਸੀਂ ਪਰੌਂਠੀ ਨਾਲ ਇਹਨੂੰ ਖਾਓ ਤੇ ਬੜਾ ਹੀ ਮਜ਼ਾ ਆਉਂਦਾ ਖਾ ਕੇ, ਔਰ ਇੰਨੀ ਹੈਲਦੀ ਹੁੰਦੀ ਹੈ। ਤੁਹਾਨੂੰ ਪਤਾ ਮੂਲੀ ਜਿਹੜੀ ਹੈ ਉਹ ਸਰਦੀ ਵਿੱਚ ਹੀ ਆਉਂਦੀ ਹੈ ਤੇ ਤੁਸੀਂ ਇਹਦਾ ਫਾਇਦਾ ਸਰਦੀ ਵਿੱਚ ਹੀ ਲੈ ਸਕਦੇ ਹੋ। ਠੀਕ ਹੈ ਜੀ। ਨਮਕ, ਮਿਰਚ, ਮਸਾਲੇ ਧਿਆਨ ਨਾਲ ਪਹਿਲੇ ਪਾ ਲਓ, ਅਗਰ ਤੁਹਾਨੂੰ ਘੱਟ ਲੱਗਣ ਟੇਸਟ ਕਰ ਲਓ। ਦੇਖੋ ਜੀ, ਕਿੰਨੀ ਵਧੀਆ ਚਟਨੀ ਬਣ ਗਈ। ਇਹ ਦੇਖੋ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਬਹੁਤ ਹੀ ਵਧੀਆ ਬਣਦੀ। ਇਹਨੂੰ ਹਫਤਾ ਭਰ ਤੁਸੀਂ ਖਾਂਦੇ ਰਹੋ, ਪਰ ਇਹ ਵੇ ਕਿ ਤੁਸੀਂ ਇਹਨੂੰ ਸਟੀਲ ਦੇ ਬਰਤਨ ਜਾਂ ਕੱਚ ਲੋਹੇ ਦੇ ਬਰਤਨ 'ਚ ਨਹੀਂ ਪਾਉਣਾ। ਤੁਸੀਂ ਕੱਚ ਦੇ ਬਰਤਨ 'ਚ, ਚੀਨੀ ਦੇ ਬਰਤਨ 'ਚ ਰੱਖੋ, ਚਾਹੇ ਹਫਤਾ ਰੱਖ ਲਓ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਇਹ ਕੱਸ ਘੋਲ ਦਿੰਦੀਆਂ ਨੇ। ਪਹਿਲੇ ਸਾਡੇ ਵੱਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀਗੇ ਕਿ ਤੁਸੀਂ ਇਹਨਾਂ ਚੀਜ਼ਾਂ 'ਚ ਨਾ ਪਾਓ, ਇਸ ਲਈ ਜ਼ਿਆਦਾ ਮਿੱਟੀ ਦੇ ਭਾਂਡਿਆਂ ਦੀ ਘੱਟ ਘਰ 'ਚ ਵਰਤੋਂ ਕੀਤੀ ਜਾਂਦੀ ਸੀ ਤੇ ਮਿੱਟੀ ਦੇ ਭਾਂਡਿਆਂ ਵਿੱਚ ਹੀ ਚਟਨੀਆਂ ਰੱਖੀਆਂ ਜਾਂਦੀਆਂ ਸੀ। ਤੇ ਹੁਣ ਸਾਡੇ ਕੋਲ ਅੱਜ ਕੱਲ੍ਹ ਮਿੱਟੀ ਦੇ ਭਾਂਡੇ ਨਹੀਂ, ਪਰ ਚੀਨੀ ਦੇ ਬਰਤਨ ਜਾਂ ਕੱਚ ਦੇ ਤਾਂ ਜ਼ਰੂਰ ਹੁੰਦੇ ਨੇ। ਉਹਨਾਂ ਨੂੰ ਤੁਸੀਂ ਉਹਦੇ ਵਿੱਚ ਪਾ ਕੇ ਰੱਖੋ, ਹਫਤਾ ਭਰ ਤੁਸੀਂ ਮਜ਼ੇ ਨਾਲ ਖਾਓ। ਉਸ ਤੋਂ ਬਾਅਦ ਜਦੋਂ ਖਤਮ ਹੁੰਦੀ ਹੈ ਫਿਰ ਬਣਾ ਲਓ। ਇਹ ਸਰਦੀ ਵਿੱਚ ਇੰਜੋਏ ਕਰ ਲਓ, ਫਿਰ ਮੂਲੀ ਕਿੱਥੇ ਮਿਲਣੀ? ਇਹ ਵਾਲੀ ਮੂਲੀ ਨਹੀਂ ਤੁਹਾਨੂੰ ਮਿਲਣੀ ਜਿਹੜੀ ਸਰਦੀ ਦੀ ਹੈ। ਵੈਸੇ ਤਾਂ ਤੁਹਾਨੂੰ ਗਰਮੀ 'ਚ ਵੀ ਮਿਲ ਜਾਏਗੀ, ਪਰ ਜੋ ਅੱਜ ਕੱਲ੍ਹ ਮੂਲੀ ਆ ਰਹੀ ਹੈ ਨਾ ਬਹੁਤ ਵਧੀਆ, ਇਹ ਤੁਹਾਨੂੰ ਨਹੀਂ ਮਿਲਣੀ। ਦੇਖੋ ਜੀ, ਕਿੰਨੀ ਵਧੀਆ ਬਣੀ ਹੈ ਚਟਨੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।